ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨਾਨ ਦਾ ਬਾਦਸ਼ਾਹ ਸਿਕੰਦਰ ਦੁਨੀਆ ਨੂੰ ਜਿੱਤਣ ਦੇ ਲਈ ਨਿਕਲਿਆ ਅਤੇ ਹਿੰਦੁਸਤਾਨ ਨੂੰ ਜਿੱਤਣ ਦੇ ਲਈ ਆਪਣੀਆਂ ਫੌਜਾਂ ਦੇ ਨਾਲ ਇੱਧਰ ਨੂੰ ਆਇਆ ਅਤੇ ਸਭ ਤੋਂ ਪਹਿਲਾਂ ਉਸ ਦਾ ਸਾਹਮਣਾ ਪੰਜਾਬ ਦੇ ਰਾਜਾ ਪੋਰਸ ਨਾਲ ਹੋਇਆ।
ਯੂਨਾਨ ਦਾ ਬਾਦਸ਼ਾਹ ਸਿਕੰਦਰ ਦੁਨੀਆ ਨੂੰ ਜਿੱਤਣ ਦੇ ਲਈ ਨਿਕਲਿਆ ਅਤੇ ਹਿੰਦੁਸਤਾਨ ਨੂੰ ਜਿੱਤਣ ਦੇ ਲਈ ਆਪਣੀਆਂ ਫੌਜਾਂ ਦੇ ਨਾਲ ਇੱਧਰ ਨੂੰ ਆਇਆ ਅਤੇ ਸਭ ਤੋਂ ਪਹਿਲਾਂ ਉਸ ਦਾ ਸਾਹਮਣਾ ਪੰਜਾਬ ਦੇ ਰਾਜਾ ਪੋਰਸ ਨਾਲ ਹੋਇਆ।
ਇੱਥੇ ਦੋ ਰਵਾਇਤਾਂ ਨੇ।
ਇੱਥੇ ਦੋ ਰਵਾਇਤਾਂ ਨੇ।
ਇੱਕ ਰਵਾਇਤ ਇਹ ਹੈ ਕਿ ਦੋਵੇਂ ਫੌਜਾਂ ਬਰਾਬਰ ਰਹੀਆਂ ਅਤੇ ਦੂਸਰੀ ਰਵਾਇਤ ਇਹ ਹੈ ਕਿ ਪੋਰਸ ਨੂੰ ਬੰਦੀਖਾਨੇ ਵਿੱਚ ਪਾਇਆ ਗਿਆ ਅਤੇ ਉੱਥੇ ਸਿਕੰਦਰ ਆਇਆ।
ਇੱਕ ਰਵਾਇਤ ਇਹ ਹੈ ਕਿ ਦੋਵੇਂ ਫੌਜਾਂ ਬਰਾਬਰ ਰਹੀਆਂ ਅਤੇ ਦੂਸਰੀ ਰਵਾਇਤ ਇਹ ਹੈ ਕਿ ਪੋਰਸ ਨੂੰ ਬੰਦੀਖਾਨੇ ਵਿੱਚ ਪਾਇਆ ਗਿਆ ਅਤੇ ਉੱਥੇ ਸਿਕੰਦਰ ਆਇਆ।
ਉਸਨੇ ਪੋਰਸ ਨੂੰ ਪੁੱਛਿਆ, ਤੇਰੇ ਨਾਲ ਕੀ ਸਲੂਕ ਕੀਤਾ ਜਾਏ?
ਉਸਨੇ ਪੋਰਸ ਨੂੰ ਪੁੱਛਿਆ, ਤੇਰੇ ਨਾਲ ਕੀ ਸਲੂਕ ਕੀਤਾ ਜਾਏ?
ਤਾਂ ਪੋਰਸ ਨੇ ਕਿਹਾ, ਉਹੀ ਜੋ ਇੱਕ ਬਾਦਸ਼ਾਹ ਨੂੰ ਦੂਸਰੇ ਬਾਦਸ਼ਾਹ ਨਾਲ ਕਰਨਾ ਚਾਹੀਦਾ ਹੈ।
ਤਾਂ ਪੋਰਸ ਨੇ ਕਿਹਾ, ਉਹੀ ਜੋ ਇੱਕ ਬਾਦਸ਼ਾਹ ਨੂੰ ਦੂਸਰੇ ਬਾਦਸ਼ਾਹ ਨਾਲ ਕਰਨਾ ਚਾਹੀਦਾ।
ਇੱਕ ਤਾਂ ਇਹ ਘਟਨਾ ਇਸ ਰੂਹੇ ਜ਼ਮੀਨ ਤੇ ਵਾਪਰੀ, ਇਸ ਦਾ ਬੜਾ ਜ਼ਿਕਰ ਹੋਇਆ।
ਇੱਕ ਤਾਂ ਇਹ ਘਟਨਾ ਇਸ ਰੂਹੇ ਜ਼ਮੀਨ ਤੇ ਵਾਪਰੀ, ਇਸ ਦਾ ਬੜਾ ਜ਼ਿਕਰ ਹੋਇਆ।
ਇੱਕ ਹੋਰ ਇਸੇ ਰੂਹੇ ਜ਼ਮੀਨ ਤੇ ਬੜੀ ਵੱਡੀ ਘਟਨਾ ਵਾਪਰੀ, ਜਿਸ ਦਾ ਜ਼ਿਕਰ ਸ਼ਾਇਦ ਘੱਟ ਹੋਇਆ, ਪਰ ਘਟਨਾ ਬਹੁਤ ਵੱਡੀ ਸੀ।
ਇੱਕ ਹੋਰ ਇਸੇ ਰੂਹੇ ਜ਼ਮੀਨ ਤੇ ਬੜੀ ਵੱਡੀ ਘਟਨਾ ਵਾਪਰੀ, ਜਿਸ ਦਾ ਜ਼ਿਕਰ ਸ਼ਾਇਦ ਘੱਟ ਹੋਇਆ, ਪਰ ਘਟਨਾ ਬਹੁਤ ਵੱਡੀ ਸੀ।
ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ।
ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਗਿਆ ਅਤੇ ਲੋਹੇ ਦੇ ਪਿੰਜਰੇ ਵਿੱਚ ਕੈਦ ਕੀਤਾ ਗਿਆ ਅਤੇ ਉਹਨਾਂ ਦੇ ਕੋਲ ਉਸ ਸਮੇਂ ਦਾ ਬਾਦਸ਼ਾਹ ਫਰਕਸੀਅਰ ਆਇਆ ਅਤੇ ਉਸਨੇ ਬਾਬਾ ਜੀ ਨੂੰ ਪੁੱਛਿਆ, ਤੈਨੂੰ ਕਿਹੜੀ ਮੌਤ ਦਿੱਤੀ ਜਾਵੇ?
ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਗਿਆ ਅਤੇ ਲੋਹੇ ਦੇ ਪਿੰਜਰੇ ਵਿੱਚ ਕੈਦ ਕੀਤਾ ਗਿਆ ਅਤੇ ਉਹਨਾਂ ਦੇ ਕੋਲ ਉਸ ਸਮੇਂ ਦਾ ਬਾਦਸ਼ਾਹ ਫਰਕਸੀਅਰ ਆਇਆ ਅਤੇ ਉਸਨੇ ਬਾਬਾ ਜੀ ਨੂੰ ਪੁੱਛਿਆ, ਤੈਨੂੰ ਕਿਹੜੀ ਮੌਤ ਦਿੱਤੀ ਜਾਵੇ?
ਤਾਂ ਜੋ ਬਾਬਾ ਜੀ ਨੇ ਜਵਾਬ ਦਿੱਤਾ, ਉਹ ਸ਼ਾਨਦਾਰ ਤੇ ਯੁਰਤ ਭਰਿਆ ਜਵਾਬ ਸੀ।
ਤਾਂ ਜੋ ਬਾਬਾ ਜੀ ਨੇ ਜਵਾਬ ਦਿੱਤਾ, ਉਹ ਸ਼ਾਨਦਾਰ ਤੇ ਯੁਰਤ ਭਰਿਆ ਜਵਾਬ ਸੀ।
ਬਾਬਾ ਜੀ ਨੇ ਆਖਿਆ, ਉਹੀ ਮੌਤ ਜੋ ਤੂੰ ਆਪਣੇ ਲਈ ਚਾਹੁੰਦਾ ਹੈ।
ਬਾਬਾ ਜੀ ਨੇ ਆਖਿਆ, ਉਹੀ ਮੌਤ ਜੋ ਤੂੰ ਆਪਣੇ ਲਈ ਚਾਹੁੰਦਾ।
ਇਸ ਦੇ ਵਿੱਚ ਦੋ ਜਵਾਬ ਸਨ।
ਇਸ ਦੇ ਵਿੱਚ ਦੋ ਜਵਾਬ ਸਨ।
ਇੱਕ ਤੇ ਇਹ ਕਿ ਇੱਕ ਬਾਦਸ਼ਾਹ ਦਾ ਦੂਸਰੇ ਬਾਦਸ਼ਾਹ ਨਾਲ ਜਿਹੜਾ ਵਰਤਾਓ ਹੁੰਦਾ ਉਹ ਕਰਨਾ ਚਾਹੀਦਾ।
ਇੱਕ ਤੇ ਇਹ ਕਿ ਇੱਕ ਬਾਦਸ਼ਾਹ ਦਾ ਦੂਸਰੇ ਬਾਦਸ਼ਾਹ ਨਾਲ ਜਿਹੜਾ ਵਰਤਾਓ ਹੁੰਦਾ ਉਹ ਕਰਨਾ ਚਾਹੀਦਾ।
ਦੂਸਰੀ ਇਸ ਜਵਾਬ ਦੇ ਵਿੱਚ ਇੱਕ ਭਵਿੱਖਬਾਣੀ ਸੀ ਕਿ ਜਿਹੋ ਜਿਹੀ ਮੌਤ ਤੂੰ ਮੈਨੂੰ ਦੇਵੇਂਗਾ, ਉਹੋ ਜਿਹੀ ਮੌਤ ਅੱਲਾ ਨੇ ਬਾਰਗਾਹ ਦੇ ਵਿੱਚ ਤੇਰੇ ਲਈ ਰੱਖੀ ਹੋਈ ਹੈ।
ਦੂਸਰੀ ਇਸ ਜਵਾਬ ਦੇ ਵਿੱਚ ਇੱਕ ਭਵਿੱਖਬਾਣੀ ਸੀ ਕਿ ਜਿਹੋ ਜਿਹੀ ਮੌਤ ਤੂੰ ਮੈਨੂੰ ਦੇਵੇਂਗਾ, ਉਹੋ ਜਿਹੀ ਮੌਤ ਅੱਲਾ ਨੇ ਬਾਰਗਾਹ ਦੇ ਵਿੱਚ ਤੇਰੇ ਲਈ ਰੱਖੀ ਹੋਈ ਹੈ।
ਫਿਰ ਉਸ ਤੋਂ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਮੂਰਾਂ ਦੇ ਨਾਲ ਮਾਸ ਨੋਚ-ਨੋਚ ਕੇ ਅੰਤ ਦੇ ਵਿੱਚ ਉਹਨਾਂ ਦੇ ਛੋਟੇ ਜਿਹੇ ਬੱਚੇ ਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਪਾਉਣਾ ਅਤੇ ਉਸ ਤੋਂ ਉਪਰੰਤ ਉਹਨਾਂ ਦੀਆਂ ਅੱਖਾਂ ਕੱਢ ਦੇਣੀਆਂ ਅਤੇ ਫਿਰ ਬਾਬਾ ਜੀ ਨੂੰ ਸ਼ਹੀਦ ਕੀਤਾ ਗਿਆ।
ਫਿਰ ਉਸ ਤੋਂ ਉਪਰੰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਮੂਰਾਂ ਦੇ ਨਾਲ ਮਾਸ ਨੋਚ-ਨੋਚ ਕੇ ਅੰਤ ਦੇ ਵਿੱਚ ਉਹਨਾਂ ਦੇ ਛੋਟੇ ਜਿਹੇ ਬੱਚੇ ਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਪਾਉਣਾ ਅਤੇ ਉਸ ਤੋਂ ਉਪਰੰਤ ਉਹਨਾਂ ਦੀਆਂ ਅੱਖਾਂ ਕੱਢ ਦੇਣੀਆਂ ਅਤੇ ਫਿਰ ਬਾਬਾ ਜੀ ਨੂੰ ਸ਼ਹੀਦ ਕੀਤਾ ਗਿਆ।
ਫਿਰ ਦੁਨੀਆ ਦੀਆਂ ਅੱਖਾਂ ਨੇ ਵੇਖਿਆ ਕਿ ਬਾਦਸ਼ਾਹ ਫਰਕਸੀਅਰ ਜਦੋਂ ਹਾਰ ਗਿਆ, ਉਸ ਨੂੰ ਫੜ ਲਿਆ ਗਿਆ ਤੇ ਤਕਰੀਬਨ 16 ਮਈ 1719 ਨੂੰ ਪਹਿਲਾਂ ਉਸ ਦੀਆਂ ਅੱਖਾਂ ਕੱਢੀਆਂ ਗਈਆਂ।
ਫਿਰ ਦੁਨੀਆ ਦੀਆਂ ਅੱਖਾਂ ਨੇ ਵੇਖਿਆ ਕਿ ਬਾਦਸ਼ਾਹ ਫਰਕਸੀਅਰ ਜਦੋਂ ਹਾਰ ਗਿਆ, ਉਸ ਨੂੰ ਫੜ ਲਿਆ ਗਿਆ ਤੇ ਕਰੀਬਨ 16 ਮਈ 1719 ਨੂੰ ਪਹਿਲਾਂ ਉਸ ਦੀਆਂ ਅੱਖਾਂ ਕੱਢੀਆਂ ਗਈਆਂ।
ਜਦੋਂ ਸੱਜਦ ਭਰਾ ਜਿੱਤ ਗਏ ਤੇ ਰਾਜਾ ਫਰਕਸੀਅਰ ਹਾਰ ਗਿਆ ਤੇ ਉਸ ਨੂੰ ਸਜ਼ਾਏ ਮੌਤ ਦੇਣ ਤੋਂ ਪਹਿਲਾਂ, ਉਸ ਨੂੰ ਕਤਲ ਕਰਨ ਤੋਂ ਪਹਿਲਾਂ ਉਸ ਦੀਆਂ ਅੱਖਾਂ ਕੱਢੀਆਂ ਗਈਆਂ।
ਜਦੋਂ ਸੱਜਦ ਭਰਾ ਜਿੱਤ ਗਏ ਤੇ ਰਾਜਾ ਫਰਕਸੀਅਰ ਹਾਰ ਗਿਆ ਤੇ ਉਸ ਨੂੰ ਸਜ਼ਾਏ ਮੌਤ ਦੇਣ ਤੋਂ ਪਹਿਲਾਂ, ਕਤਲ ਕਰਨ ਤੋਂ ਪਹਿਲਾਂ ਉਸ ਦੀਆਂ ਅੱਖਾਂ ਕੱਢੀਆਂ ਗਈਆਂ।
ਇਹ ਜ਼ਮਾਨੇ ਦੀਆਂ ਅੱਖਾਂ ਨੇ ਵੇਖਿਆ।
ਇਹ ਜ਼ਮਾਨੇ ਦੀਆਂ ਅੱਖਾਂ ਨੇ ਵੇਖਿਆ।
ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਕੀਤੀ ਹੋਈ ਭਵਿੱਖਬਾਣੀ ਸੀ, ਉਹ ਸੱਚ ਸਾਬਤ ਹੋਈ।
ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਕੀਤੀ ਹੋਈ ਭਵਿੱਖਬਾਣੀ ਸੀ, ਉਹ ਸੱਚ ਸਾਬਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।